ਸਿੱਧਾ ਸਾਹਦਾਸ ਨੇ ਉਹ ਕਿੰਨੇ ਫਾਈਲ ਦਿੱਤੀ ਹੈ ਕਿ ਕਰ ਰਹੇ ਹੋ ਇਹਨਾਂ ਦਾ ਛੱਤ ਡਿੱਗੀ ਜਲੀ ਕੱਚਾ ਦੇਖਿਆ ਕੋਠਾ ਗੱਲਾਂ ਮੈਂ ਆਪਣੀ ਵਾਰ ਤੇ ਬੜੀ ਗ੍ਰਾਂਡ ਦਵਾਈ ਹੈ ਇਹਨਾਂ ਨੂੰ ਵੀ ਮੈਂ ਕਿਹਾ ਸੀ ਮੈਂ ਮਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ ਮਕਾਨ ਦਾ ਤੇ ਪਈ ਬੜਿਆ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ ਤੇ ਮੈਂ ਇਹ ਮੇਰੇ ਕੋ ਆਏ ਨਹੀਂ ਦੁਬਾਰਾ ਇਹਨਾਂ ਨੇ ਕਿਹਾ ਸਿੱਧਿਕ ਪਤਾ ਨਹੀਂ ਕਹਿੰਦੇ ਫਾਈਲ ਭਾਤੀ ਹੈ ਤੇ ਮਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ ਲੋਡੀ ਨੂੰ ਪਰ ਮੈਂ ਹੁਣ ਮੇਰੇ ਨਾਲ ਚਾਗੀ ਗੱਲ ਤੇ ਇਹਨੂੰ ਹੁਣ ਨਵੇਂ ਸਿਰਿਓ ਜੇ ਤੇ ਪ੍ਰਾਣੀ ਨਿਕਲ ਆਈ ਇਹਨਾਂ ਦੀ ਫਾਇਦੇ ਮੈਂ ਕਢਾਲਦਾ ਜੇ ਨਹੀਂ ਨਿਕਲੀ ਤਾਂ ਨਵੇਂ ਸਿਰਿਓ ਫਾਇਦੇ ਇਹਨਾਂ ਦੀ ਭਰਾ ਤੇ ਇਹਨਾਂ ਨੂੰ ਗ੍ਰਾਂਣ ਕਰਾਂਗੇ ਮੈਂ ਆਪਣੇ ਅਲੋ ਵਿੱਚ ਮੈਂ ਇਹਨਾਂ ਨੂੰ ਕਰਾਂਗਾ ਇਹ ਨਹੀਂ ਗੱਲ ਮੇਰਾ ਪਰਿਵਾਰਿਕ ਮੇਰਾ ਮਹੱਲਾ ਵਾ ਕੋਈ ਇਹੋ ਜੀ ਗੱਲ ਨਹੀਂ ਕੀ ਪਰ ਇਹਨਾਂ ਨੇ ਗਿਲੀ ਕਰ ਛੱਡਦੇ ਮੇਰਾ ਜਿਹੜਾ ਮਾਰਦਾ ਨਾ ਇਹ ਪਤਾ ਨਹੀਂ ਆਪੇ ਹੀ ਤੁਰੇ ਜਾਂਦੇ ਆ ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਸਾ ਜਿਆਦਾ ਹੀ ਉਹਨਾਂ ਨੂੰ ਲੈ ਕੇ ਨਾਲ ਜਾਈਏ ਤਾਂ ਨੂੰ ਵੀ ਫਰਜ ਪੰਦਾ ਵੇ ਤੁਹਾਡੇ ਥਰੂ ਹਾਂਜੀ ਹਾਂ ਜੀ ਤੱਕ ਨੌਲੇਜ ਹੋਏ ਸਾਰਾ ਪਰ ਇਹ ਹੋਰ ਤਾਂ ਮਾਸਾਂ ਬੱਚੀ ਹੈ ਉਹ ਫਿਰ ਡਿੱਗਣ ਲੱਗੇ ਥੱਲੇ ਆ ਜਾਂਦੇ ਨੇ ਬੜੇ ਦੇਖੋ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ ਤੇ ਕੋਈ ਗੱਲ ਇਹਦਾ ਕਰਿਆ ਹੁਣ ਹੱਲ ਪਰ ਇਹਨਾਂ ਦਾ ਵੀ ਫਰਜ ਪੰਦਾ ਵੇ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਨਾ ਪਰ ਇਹਨਾਂ ਦਾ ਵੀ ਫਰਜ ਪੰਦਾ ਸਾਨੂੰ ਤਾਂ ਦੱਸਣ ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤੇ ਨਹੀਂ ਜਿੱਥੇ ਇੰਨੀ ਗ੍ਰਾਂਡ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ ਘਟੋ ਘਟ 35 40 ਗਰਾਟਾ ਇੱਥੇ ਦਿੱਤੀਆਂ ਵਾ ਇਹਨਾਂ ਦੇ ਗਵਾਹ ਨੇ ਇਹਨਾਂ ਦੇ ਲਾਗੇ ਕੋਲ ਪੁੱਛੋ ਕਿੰਨੀਆਂ ਗਰਾਟਾ ਦਿੱਤੀਆਂ ਇੱਥੇ ਪਰ ਇਹਨਾਂ ਦਾ ਫਰਜ਼ ਸਾਡੇ ਕੋ ਆਣ ਕੇ ਤਾਂ ਸਾਨੂੰ ਪਤਾ ਲੱਗਣਾ ਚਲੋ ਹੁਣ ਸਾਡੀ ਨਲਚ ਆ ਗਈ ਹੈ ਤੇ ਹਣੇ ਹੁਣ ਤਾਂ ਕੋਈ ਗੱਲ ਨਹੀਂ ਹੁਣ ਮੈਂ ਪਹਿਲ ਦੇ ਹੱਦ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ ਚਲ ਕਿਉਂਕਿ ਨਾ ਮੇਰਾ ਨਾਮ ਨਲਤਾ ਕੁਮਾਰੀ ਆ ਤੇ ਪਾਣੀ ਮੈਂ ਨਾ ਕੋਠੇ ਤੇ ਕਪੜੇ ਲਾਂਚੜੀ ਸੀ ਤੇ ਮੈਂ ਨਾ ਉਹਦਾ ਕਿੰਨਾ ਥੱਲੇ ਬਲੇ ਵੀ ਨਾਲ ਹੀ ਛੁੱਟ ਗਈ ਤੇ ਮੈਂ ਥੱਲੇ ਬੈਠ ਗਈ ਜਿਆਦਾ ਕਿੰਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤਾਂ ਉਹ ਮੁੰਡੇ ਹੀ ਕੋਠੇ ਦੇ ਗੁੱਡੇ ਜਾਣਦੇ ਇਹਦੇ ਨਾਲ ਹੀ ਮੇਰਾ ਸਿਰ ਫੜ ਜਾਣਾ ਇਹਦੇ ਨਾਲ ਹੀ ਮੈਂ ਖਤਮ ਹੋਈ ਨਾ ਸ਼ਕਤ ਹਾਂ ਜੀ ਬਾਹਰ ਤਾਂ ਨਾ ਜਾ ਤੂ ਥੱਲੇ ਲੱਗੇ ਹਾਂ ਜੀ ਮਤਲਬ ਨ ਲੰਕੀ ਗਈ ਬੁੜੀ ਕਿਤੇ ਹਾਂਜੀ ਉਹ ਤਾਂ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕਿ ਨਾ ਇਹਨਾਂ ਨੇ ਮੈਨੂੰ ਫੜਾ ਫੜ ਬਚਾਇਆ ਜਿੱਦਾਂ ਕਾਫੀ ਪੁਰਾਣਾ ਮਕਾਨ ਹੈ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਬਾਜੀ ਇੱਕ ਘੱਟੋ ਘੱਟ 50 ਸਾਲ ਤੋਂ ਹੋਈ ਹੈ ਹੁਣ ਇਹ ਆਪਣੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਕੋਲ ਨਹੀਂ ਨਹੀਂ ਬਾਜੀ ਇਹ ਗਾਇਂ ਫੈਲੀ ਭਰ ਕੇ ਦਿੱਤੀ ਮੁੜ ਕੇ ਬਹੁਤ ਸੀ ਫਾਈਲ ਬੰਦ ਕੀਤੀ ਉੱਥੇ ਕਮੇਟੀ ਕਰੀ ਕਿੰਨੇ ਦਿਨ ਹੋ ਗਏ ਕਹਿੰਦੇ ਨਹੀਂ 3 ਸਾਲ ਹੋ ਗਿਆ ਕੋਣ ਕੋਲ ਰਹਿੰਦਾ ਹੈ ਉੱਥੇ ਅਹੀਂ ਇੱਕ ਮੇਰਾ ਬੱਚਾ ਵਾ ਤੇ ਦੋਹਾਂ ਜੀ ਇਹੀ ਆਪੇ ਆਂ ਬਸ ਕੀ ਕਰਦੇ ਘਰ ਵਾਲੋ ਕੀ ਕਰਦੇ ਉੱਥੇ ਦਿਹਾੜੀ ਤਾਂ ਪਹਿਲਾਂ ਦੇ ਤੁਸੀਂ ਲਈ ਹਾਂ ਜਿਹੜੀ ਵਾਜਾ ਉੱਜਾ ਮੱਜਾ ਮੱਜਾ ਮਾਰਦੇ ਬੋਨੈਂਸੀ ਸਾਹਿਬ ਆਇਆ ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ ਕੀ ਕਹਿਣਾ ਚਾਹੋਗੇ ਹਾਂ ਜੀ ਇਹਨੂੰ ਮਿਲਣੀ ਚਾਹੀਦੀ ਹੈ ਭਾਜੀ ਅਹੀਂ ਮਕਾਨ ਦਾ ਥੋੜਾ ਬੋਤਾ ਕਰੀਏ ਪੂਰਾ ਮਕਾਨ ਕੱਚਾ ਹੈ ਕਦੀ ਵੀ ਡਿੱਗ ਸਕਦਾ ਹੈ ਹਾਂਜੀ ਖਤਰਨਾਕ ਹਾਂਜੀ And...